Delhi ਦੀ 30 ਹਜ਼ਾਰੀ ਅਦਾਲਤ ਨੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰਨੀ ਬੋਰਡ ਦੀ ਚੋਣ ਤੇ ਲੱਗੀ ਰੋਕ ਹਟਾ ਦਿੱਤੀ ਹੈ। ਜੀ ਹਾਂ, ਹੁਣ ਕਾਰਜਕਾਰਨੀ ਬੋਰਡ ਦੀ ਚੋਣ ਕਰਵਾਈ ਜਾ ਸਕੇਗੀ। ਇਸ ਦੇ ਨਾਲ Delhi ਕਮੇਟੀ ਨੂੰ ਵੱਡੀ ਰਾਹਤ ਮਿਲੀ ਹੈ। ਦੱਸ ਦਈਏ ਕਿ ਕਾਰਜਕਾਰਨੀ ਬੋਰਡ ਦੀ ਚੋਣ ਨੂੰ ਲੈ ਕੇ ਵਿਰੋਧੀ ਲੀਡਰ ਗੁਰਮੀਤ ਸਿੰਘ ਸ਼ੰਟੀ ਨੇ ਚੁਣੌਤੀ ਦਿੰਦੇ ਅਦਾਲਤ ਨੂੰ ਕਿਹਾ ਸੀ ਕਿ ਚੋਣ ਨਿਯਮਾਂ ਮੁਤਾਬਕ ਨਹੀਂ ਹੋ ਰਹੀ, ਇਸ ਲਈ ਚੋਣ ਤੇ ਰੋਕ ਲਗਾ ਦਿੱਤੀ ਜਾਵੇ। ਨਿਯਮਾਂ ਮੁਤਾਬਕ ਚੋਣ ਤੋਂ ਪਹਿਲਾਂ ਸਾਰੇ ਅਹੁਦੇਦਾਰਾਂ ਦੇ ਅਸਤੀਫੇ ਜ਼ਰੂਰੀ ਨੇ ਤੇ ਇਸ ਅਦਾਲਤ ਵੱਲੋਂ ਕਾਰਜਕਾਰਨੀ ਬੋਰਡ ਦੀ ਚੋਣ ਤੇ 20 ਫਰਵਰੀ ਤੱਕ ਰੋਕ ਲਗਾ ਦਿੱਤੀ ਗਈ ਸੀ।
ਦੇਖੋ, ਅਸੀਂ ਪਰਸੋਂ ਪਟੀਸ਼ਨ ਫਾਈਲ ਕੀਤੀ ਸੀ, ਆਪਣੀ ਰਿਵਿਊ ਪਟੀਸ਼ਨ। ਅਸੀਂ ਜੱਜ ਸਾਹਿਬ ਨੂੰ ਅੱਜ ਦੱਸਿਆ ਕਿ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਐਗਜ਼ੀਕਿਊਟਿਵ ਦੇ ਮੈਂਬਰਸ ਔਰ ਆਫਿਸ ਬੀਅਰਰਸ ਨੇ ਐਸ ਪਰ ਦੀ ਐਕਟ ਜਿਹੜਾ ਹੈ ਉਹ ਆਪਣੇ ਰਿਜ਼ਾਈਨ ਵੀ ਜਿਹੜੇ ਐਕਸੈਪਟ ਕਰਾਏ ਨੇ ਔਰ ਜਨਰਲ ਹਾਊਸ ਅੰਦਰ ਐਕਸੈਪਟ ਹੋ ਚੁੱਕੇ ਨੇ, ਔਰ ਅਸੀਂ ਜਿਹੜੀ ਇਲੈਕਸ਼ਨ ਕਰਾਵਾਂਗੇ ਉਹ ਐਸ ਪਰ ਦੀ ਐਕਟ ਕਰਾਵਾਂਗੇ।
ਕਮਲ, ਆਈਡੀ ਉੱਪਰ ਕਰ ਦੇ, ਆਵਾਜ਼ ਨਹੀਂ ਆ ਰਹੀ।
ਇਸ ਕਰਕੇ ਜੱਜ ਸਾਹਿਬ ਨੇ ਸਾਡੀ ਅੰਡਰਟੇਕਿੰਗ ਉੱਤੇ ਇਸ ਕੇਸ ਨੂੰ ਖਤਮ ਕਰ ਦਿੱਤਾ ਔਰ ਵਿਦ the condition ਕਿ ਅਸੀਂ ਗੁਰਦੁਆਰਾ ਕਮੇਟੀ ਦੇ ਡਾਇਰੈਕਟਰ ਗੁਰਦੁਆਰਾ ਕਮੇਟੀ ਨੂੰ ਇੰਟੀਮੇਟ ਕਰੀਏ ਔਰ as per the act election ਕਰਾਈਏ। ਸੋ ਹੁਣ ਜਿਹੜਾ ਸਟੇ ਸੀਗਾ, ਇਹ ਵਕੇਟ ਕਰ ਦਿੱਤਾ ਗਿਆ।
ਕਦੋਂ ਤੱਕ ਇਲੈਕਸ਼ਨ ਲੱਗ ਸਕਦਾ ਹੈ? ਹੋਰ 21 ਦਿਨ ਲੱਗਣਗੇ?
ਹਾਂ, ਨਹੀਂ, 15 ਦਿਨ ਦਾ ਟਾਈਮ ਹੁੰਦਾ ਹੈ। ਉਹ ਅੱਜ ਅਸੀਂ ਬੈਠ ਕੇ ਹੁਣੇ ਫਾਈਨਲ ਕਰਾਂਗੇ ਔਰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਨੂੰ ਇੰਟੀਮੇਟ ਕਰ ਦਾਂਗੇ। ਜਿਹੜੀ ਤਰੀਕ ਅਸੀਂ ਤੈਅ ਕਰਾਂਗੇ, ਉਸ ਤਰੀਕ ਨੂੰ ਹੁਣ ਇਲੈਕਸ਼ਨ ਹੋਊਗੀ ਔਰ ਐਗਜ਼ੈਕਟਿਵ ਬੋਰਡ ਜਿਹੜੀ ਆ ਚੁਣੀ ਜਾਊ, ਆਫਿਸ ਬੇਅਰਰ ਜਿਹੜੇ ਹੁਣ ਚੁਣੇ ਜਾਣ।
ਉੱਥੇ ਚੋਣਾਂ ਨੂੰ ਲੈ ਕੇ ਅਦਾਲਤ ਦਾ ਦਰਵਾਜ਼ਾ ਖੜਕਾਉਣ ਵਾਲੇ ਗੁਰਮੀਤ ਸਿੰਘ ਸ਼ੰਟੀ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ ਜੀ, ਅੱਜ ਕੋਰਟ ਦੇ ਵਿੱਚ ਗੁਰਦੁਆਰਾ ਕਮੇਟੀ ਦਾ ਕਾਰਜਕਾਰੀ ਜਨਰਲ ਸੈਕਟਰੀ ਔਰ ਕਾਰਜਕਾਰੀ ਜੋ ਪ੍ਰੈਜ਼ੀਡੈਂਟ ਹੈ, ਉਹਨਾਂ ਦੀ ਤਰਫੋਂ ਇੱਕ ਅੰਡਰਟੇਕਿੰਗ ਦਿੱਤਾ ਗਿਆ ਹੈ। ਉਸ ਅੰਡਰਟੇਕਿੰਗ ਵਿੱਚ ਉਹਨਾਂ ਨੇ ਕਲੀਅਰ ਕੱਟ ਇੱਕ ਤਰ੍ਹਾਂ ਦਾ ਐਫੀਡੇਵਿਟ ਦਿੱਤਾ ਕਿ ਭਾਈ ਜੋ ਐਕਟ ਗੁਰਦੁਆਰਾ ਕਮੇਟੀ ਦਾ ਐਕਟ 1971 ਹੈ ਔਰ ਜੋ ਰੂਲਸ ਨੇ, ਉਹ ਦੋਨਾਂ ਦੀ ਵਾਇਲੇਸ਼ਨ ਨਹੀਂ ਹੋਏਗੀ। ਉਸ ਦੇ ਅਨੁਸਾਰ ਅਸੀਂ ਗੁਰਦੁਆਰਾ ਜੋ ਚੁਣਾਵ ਹੈ ਅਗਲੇ ਟਰਮ ਦੇ ਕਰਾਉਣਾ ਚਾਹ ਰਹੇ ਹਾਂ, ਜੋ ਵੀ ਪੀਰੀਅਡ ਹੈ। ਤੇ ਲੇਕਿਨ ਮੇਰੇ ਕਹਿਣ ਦਾ ਮਤਲਬ ਹੈ, ਅੱਜ ਗੁਰਦੁਆਰਾ ਡਾਇਰੈਕਟਰ ਦਾ ਕੋਈ ਵੀ ਬੰਦਾ ਨਾ ਹੋਣ ਕਰਕੇ ਹੁਣ ਇਸ ਗੱਲ ਦਾ ਜੋ ਦੇਖਣਾ ਹੈ, ਉਹ ਡਾਇਰੈਕਟਰ ਗੁਰਦੁਆਰਾ ਨੇ ਦੇਖਣਾ ਹੈ ਕਿ ਐਜ਼ ਪਰ ਐਕਟ ਔਰ ਐਜ਼ ਪਰ ਰੂਲਸ Delhi ਗੁਰਦੁਆਰਾ ਕਮੇਟੀ ਦੇ ਕੀ ਕਹਿੰਦੇ ਨੇ। ਉਸ ਦੇ ਅਨੁਸਾਰ ਅਗਰ ਪੂਰਾ ਨਹੀਂ ਕਰਨਗੇ ਜਾਂ ਉਹਦੀ ਵਾਇਲੇਸ਼ਨ ਹੋਏਗੀ ਰੂਲਸ ਦੀ, ਤੇ ਦੁਬਾਰਾ ਕੋਰਟ ਦਾ ਰਸਤਾ ਖੁੱਲ੍ਹਾ ਹੈ, ਫਿਰ ਦੁਬਾਰਾ ਕੋਰਟ ਮੂਵ ਕੀਤਾ ਜਾਏ।
Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਕਾਰਜਕਾਰਨੀ ਬੋਰਡ ਦੇ ਸਾਰੇ ਅਹੁਦੇਦਾਰਾਂ ਤੇ ਮੈਂਬਰਾਂ ਦੇ ਅਸਤੀਫੇ ਮਨਜ਼ੂਰ ਕਰਨ ਮਗਰੋਂ ਅਦਾਲਤ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ ਤੇ ਕਮੇਟੀ ਨੇ ਅਦਾਲਤ ਨੂੰ ਅਪੀਲ ਕੀਤੀ ਸੀ ਕਿ ਹਾਊਸ ਦੀ ਨਵੀਂ ਕਾਰਜਕਾਰਨੀ ਬਣਾਉਣ ਦੀ ਮਨਜ਼ੂਰੀ ਦਿੱਤੀ ਜਾਵੇ, ਕਿਉਂਕਿ ਫਰਵਰੀ ਮਾਰਚ ਦੌਰਾਨ ਕਮੇਟੀ ਦੇ ਸਕੂਲਾਂ, ਕਾਲਜਾਂ ਤੇ ਹੋਰ ਸਿੱਖਿਆ ਸੰਸਥਾਵਾਂ ਦੇ ਦਾਖਲਿਆਂ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਜਿਸ ਤੋਂ ਬਾਅਦ ਅਦਾਲਤ ਨੇ ਆਪਣਾ ਇਹ ਫੈਸਲਾ ਸੁਣਾਇਆ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।